ਬੋਲੋ ਕੁਝ। ਭਾਈ ਮਾੜਾ ਇੱਧਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਯੂਨੀਅਨ ਏਕਤਾ ਜਿੰਦਾਬਾਦ! All Punjab Truck Union ਜਿੰਦਾਬਾਦ! All Punjab Truck Union ਜਿੰਦਾਬਾਦ!
ਟਰੱਕ ਯੂਨੀਅਨ ਮੁੱਦਕੀ।
ਠੀਕ ਹੈ ਜੀ।
ਨਾਲ ਖਾ ਦੇਣੇ ਮੈਂਬਰ।
ਸਾਡੇ ਜੋ ਪ੍ਰਧਾਨ ਹੈਪੀ ਸੰਧੂ ਜੀ ਦਾ ਹੁਕਮ ਸੀਗਾ, ਨਕੋਦਰ ਦੇ ਵਿੱਚ ਸਾਨੂੰ ਦਿੱਤਾ ਗਿਆ ਸੀ ਉਹਨਾਂ ਦਾ, ਕਿ ਜਿਹੜੀਆਂ ਸਾਡੇ ਦੇ ਇਹ ਟਰੱਕ ਯੂਨੀਅਨਾਂ ਤੋੜਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਸਰਕਾਰ ਨੇ, ਉਹਨੂੰ ਅਸੀਂ ਬਿਲਕੁਲ ਨਹੀਂ ਮੰਨਦੇਗੇ। ਨਾ ਮੰਨਣ ਦੇ ਬਾਵਜੂਦ ਤੇ ਅਸੀਂ ਇਹ ਟਰੱਕ ਆਪਣਾ ਸਰਕਾਰ ਦੇ ਜਿਹੜਾ ਖਿਲਾਫ, ਜੋ ਸਾਡੇ ਖਿਲਾਫ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹਨੂੰ ਅਸੀਂ ਸਾੜ ਦਿੱਤਾ ਹੈਗਾ ਤੇ ਅਸੀਂ ਉਹਨੂੰ ਕਿ ਮੰਨਦੇ ਨਹੀਂਗੇ, ਕਿਉਂਕਿ ਸਾਡੇ ਵਾਸਤੇ ਬਹੁਤ ਘਾਟੇਬੰਦੀ ਹੈ। ਅਸੀਂ ਆਪਦੇ ਬੱਚੇ ਪਾਲਣੇ ਆ। ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਵੋਟਾਂ ਆਪ ਖੁਦ ਪਾਈਆਂ, ਇਸ ਕਰਕੇ ਪਾਈਆਂ ਸੀਗੀਆਂ ਕਿ ਸਾਡੇ ਨਾਲ ਪਹਿਲਾਂ 10 ਸਾਲ ਜੇ ਧੱਕੇ ਹੁੰਦੇ ਸੀ, ਅਸੀਂ ਕਿਹਾ ਵੀ ਸ਼ਾਇਦ ਕੈਪਟਨ ਸਾਹਿਬ ਸਾਡੀ ਜਿਹੜੀ ਕਿ ਗਰੀਬਾਂ ਦੀ ਸੁਣੂਗਾ। ਵੋਟਾਂ ਪਾ ਕੇ ਮੁੱਖ ਮੰਤਰੀ ਕੈਪਟਨ ਸਾਹਿਬ ਨੂੰ ਤਾਂ ਬਣਾਇਆ ਗਿਆ ਸੀਗਾ ਤੇ ਪਰ ਸਾਨੂੰ ਬੜੀ ਦੁਖੀ ਹਿਰਦੇ ਦੇ ਨਾਲ ਉਹਦੇ ਖਿਲਾਫ ਆਹ ਧੁੱਪ ਦੇ ਵਿੱਚ, ਦਿਲ ਨਹੀਂ ਕਰਦਾ ਪਰ ਮਜਬੂਰ ਹੈ। ਸਾਡੇ ਬੱਚੇ, ਸਾਡੇ ਪਰਿਵਾਰ ਪੁੱਛਦੇ ਆ ਕਿ ਤੁਸੀਂ ਤਾਂ ਅੱਗੇ ਲੱਗ ਲੱਗ ਕੇ ਚੱਲਦੇ ਸੀਗੇ, ਇਸ ਸਰਕਾਰ ਨੂੰ ਬਣਾਉਣ ਦੀ ਖਾਤਰ ਅਕਾਲੀ ਦਲ ਦੇ ਖਿਲਾਫ ਬੋਲਦੇ ਸੀਗੇ, ਪਰ ਅਸੀਂ ਅਕਾਲੀ ਦਲ ਦੇ ਖਿਲਾਫ ਬੋਲਣ ਵਾਲੇ ਅੱਜ ਸਾਨੂੰ ਮਜਬੂਰ ਕਰ ਦਿੱਤਾ ਸਾਡੀ ਸਰਕਾਰ ਨੇ ਖੁਦ ਕਿ ਸਾਨੂੰ ਆਪਦੀ ਸਰਕਾਰ ਦੇ ਖਿਲਾਫ ਬੋਲਣਾ ਪੈਂਦਾ ਹੈ। ਪਰ ਇਹ ਮਜਬੂਰ ਕੀਤਾ ਕਿਹਨੇ? ਇਹ ਕੈਪਟਨ ਦੇ ਨਾਲ ਜਿਹੜੇ ਪਾਛੂ ਹੈ। ਕੈਪਟਨ ਸਾਹਿਬ ਨੂੰ ਅਸੀਂ ਅੱਜ ਵੀ ਹਿੱਕ ਤੇ ਹੱਥ ਮਾਰ ਕੇ ਕਹਿੰਦੇ ਹਾਂ, ਕੈਪਟਨ ਸਾਹਿਬ ਕਿਸੇ ਗਰੀਬ ਦਾ ਮਾੜਾ ਕਰਨ ਵਾਲੇ ਨਹੀਂਗੇ, ਪਰ ਉਹਨਾਂ ਤੋਂ ਕਰਵਾਇਆ ਜਾ ਰਿਹਾ ਹੈ। ਪਰ ਕੈਪਟਨ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਅਮਲ ਕਰੇ ਤੇ ਟਰੱਕ ਯੂਨੀਅਨਾਂ ਦਾ ਜਿਹੜਾ ਕਿ ਬਹਾਲ ਕੀਤੀਆਂ ਜਾਣ ਤੇ ਟਰੱਕ ਯੂਨੀਅਨ ਚੱਲਦੀਆਂ ਰਹਿਣ। ਅੱਜ ਅੱਗੇ ਇੱਕ ਗੱਡੀ ਸਾਡੇ ਆਪਰੇਟਰ ਵੀਰ ਨੇ ਕਿ ਇੱਕ ਦੁਖੀ ਹੋ ਕੇ ਨਕੋਦਰ ਸਾਡੇ ਜਦੋਂ ਨੂੰ ਪਹੁੰਚਦਿਆਂ ਤੱਕ ਤੇ ਉਸ ਨੇ ਅੱਗ ਲਾ ਦਿੱਤੀ ਟਰੱਕ ਨੂੰ ਤੇ ਆਪ ਵੀ ਮੱਚਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਉਹਨੂੰ ਅਸੀਂ ਬਚਾਇਆ ਜਾ ਕੇ। ਧਰਨਾ ਵੀ ਲਾਇਆ, ਪਰ ਇੱਕ ਧਰਨਾ ਲੱਗਿਆ, ਟਰੱਕ ਇੱਕ ਸੜਿਆ। ਕੈਪਟਨ ਸਾਹਿਬ, ਜੇ ਆਏਂ ਜਿਹੜੇ ਲੋਕ ਆਪਦੀਆਂ ਟਰੱਕ ਸਾੜ ਸਕਦੇ ਆ ਤੇ ਜੇ ਇਸ ਗੱਲ ਦੇ ਉੱਤੇ ਜੇ ਇਹ ਬਦਕਿਸਮਤੀ ਤੁਹਾਡੀ ਇਹੋ ਜਿਹੀ ਹੋਊਗੀ ਇੱਕ ਦਿਨ, ਜੇ ਤੁਸੀਂ ਇਹ ਨੋਟੀਫਿਕੇਸ਼ਨ ਜਾਰੀ ਨਾ ਲਿਆ, ਵਾਪਸ ਨਾ ਕੀਤਾ, ਜੇ ਟਰੱਕ ਯੂਨੀਅਨਾਂ ਬਹਾਲ ਨਾ ਕੀਤੀਆਂ, ਜਿਹੜੇ ਆਪਦੇ ਟਰੱਕ ਸਾੜ ਕੇ ਰੁਜ਼ਗਾਰ ਖਤਮ ਕਰੀ ਜਾਂਦੇ ਆ, ਉਹ ਆਪਣੇ ਆਪ ਨੂੰ ਵੀ ਖਤਮ ਕਰਨ ਨੂੰ ਤਿਆਰ ਆ ਤੇ ਖਤਮ ਤੁਹਾਨੂੰ ਵੀ ਕਰ ਦੇਣਗੇ।
1 ਲੱਖ ਟਰੱਕ ਨਾਲ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਰੀਆਂ ਟਰੱਕ ਯੂਨੀਅਨਾਂ ਉਹਨਾਂ ਦੇ ਨਾਲ ਹੋਣਗੀਆਂ। ਜੋ ਵੀ ਸਾਨੂੰ ਕੁਰਬਾਨੀ ਦੇਣੀ ਪਈ, ਅਸੀਂ ਕੁਰਬਾਨੀ ਦੇਣ ਨੂੰ ਤਿਆਰ ਹਾਂ, ਹਰ ਤਰ੍ਹਾਂ ਟਰੱਕ ਯੂਨੀਅਨਾਂ ਦੇ ਨਾਲ ਹੈ। ਜੋ ਵੀ ਉਹ ਸੰਘਰਸ਼ ਵਾਸਤੇ ਵਿੱਢਣਗੇ, ਜੋ ਨਕੋਦਰ ਦੇ ਵਿੱਚ ਫੈਸਲੇ ਲਏ ਗਏ ਆ, ਉਸੇ ਤਰ੍ਹਾਂ ਉਹਨਾਂ ਦੇ ਲਾਈਨ ਦੇ ਉੱਤੇ ਚੱਲਦੇ ਹੋਏ ਅਸੀਂ ਹਰ ਸੰਘਰਸ਼ ਨੂੰ ਤਿਆਰ ਹੈ। ਇੰਨਾ ਹੀ ਕਹਿੰਦਾ ਆ, ਖਿਮਾ ਦਾ ਦਾਤ।
ਲਾ ਦੋ ਨਾਰੇ ਲਾ।
ਟਰੱਕ ਯੂਨੀਅਨ ਪੰਜਾਬ ਜਿੰਦਾਬਾਦ! ਪੰਜਾਬ ਟਰੱਕ ਯੂਨੀਅਨ ਜਿੰਦਾਬਾਦ।